ਮੈਂ ਤੇ ਆਪਣੇ ਆਪ ਨੂੰ ਸਮਝਦੀ ਹਾਂ ਕਿ ਅਸੀਂ ਬਣੇ ਹੀ ਲੜਨ ਲਈ ਹਾਂ। ਜੇ ਜਸਵੰਤ ਸਿੰਘ ਨੇ ਵੀ ਕੋਈ ਲੜਾਈ ਲੜੀ ਤੇ ਉਹ ਵੱਡੀ ਪੰਥ ਦੀ ਲੜਾਈ ਸੀਗੀ। ਸਾਡਾ ਪੰਥਕ ਲੋਕਾਂ ਨੇ ਵੀ ਉਸ ਵੇਲੇ ਸਾਥ ਨਹੀਂ ਦਿੱਤਾ। ਅੱਜ ਜਿਹੜੀਆਂ ਰਵਾਇਤੀ ਪਾਰਟੀਆਂ, ਅਕਾਲੀ ਦਲ ਹੈ, ਤੁਸੀਂ ਕਿਤੇ ਕੱਢ ਕੇ ਤਾਂ ਵੇਖੋ ਵੀ ਕਦੇ ਸਾਨੂੰ ਉਹਨਾਂ ਨੇ ਕੋਈ ਮਾੜਾ ਮੋਟਾ ਵੀ ਕੋਈ ਇੱਕ ਦੋ ਲਾਈਨਾਂ ਦੀ ਕੋਈ ਸਟੇਟਮੈਂਟ ਹੀ ਦਿੱਤੀ ਹੋਵੇ ਵੀ ਖਾਲੜੇ ਨੂੰ ਗਲਤ ਚੁੱਕਿਆ। ਉਲਟ ਸਾਰਾ ਕੁਝ ਸਾਡੇ ਉਲਟ ਭੁਗਤਦਾ ਰਿਹਾ। ਪਰ ਮੈਂ ਤਾਂ ਸਮਝੀ ਇਸ ਤਾਂ ਹੈਬਚੁਅਲ ਹੋ ਗਏ।
ਅੱਜ ਯਾਦ ਕੀਤਾ ਅੱਜ ਯਾਦ ਕੀਤਾ ਜਾਂਦਾ ਅੱਜ ਭਾਈ ਜਸਵੰਤ ਸਿੰਘ ਖਾਲੜਾ ਨੂੰ।
ਨਹੀਂ, ਅੱਜ ਤੇ ਬੜੀ ਹੈਰਾਨੀ ਦੀ ਗੱਲ ਹੋਈ ਹੈ ਵੀ ਐਤਕੀ ਜਦੋਂ ਛੇ ਜੂਨ ਨੂੰ ਚਾਲੀ ਸਾਲਾਂ ਬਾਅਦ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸਰਦਾਰ ਜਸਵੰਤ ਸਿੰਘ ਖਾਲੜਾ ਦਾ ਨਾਂ ਲੈ ਕੇ ਕਿ ਝੂਠੇ ਪੁਲਿਸ ਮੁਕਾਬਲੇ ਹੋਏ ਆ, ਕਿ ਚਾਲੀ ਸਾਲ ਇਹਨਾਂ ਨੂੰ ਝੂਠੇ ਪੁਲਿਸ ਮੁਕਾਬਲੇ ਨਹੀਂ ਦਿਸੇ, ਕਿ ਗੁਰਦੇਵ ਕੌਂਕੇ ਦਾ ਐਡਾ ਵੱਡਾ ਜਿਹੜਾ ਕ੍ਰਾਈਮ, ਸਾਰਾ ਉਹਦੀ ਰਿਪੋਰਟ ਵੀ ਬਾਦਲ ਸਾਹਿਬ ਦੇ ਚੇਅਰ ਤੇ ਪਈ ਰਹੀ ਹੈ। ਤੇ ਇਹ ਸਾਰਾ ਕੁਝ ਹੁਣ ਪਤਾ ਕੀ ਹੈ, ਹੁਣ ਸਿਆਸੀ ਲੋਕ ਇਹ ਸਮਝਦੇ ਆ ਕਿ ਲੋਕ ਸਾਡੇ ਤੇ ਐਵੇਂ ਹੀ ਫੇਥ ਕਰਦੇ ਜਾਣਗੇ। ਲੋਕ ਹੁਣ ਜਿਹੜਾ ਆ ਚੱਲੀ ਆਪਣੀ ਇਲੈਕਸ਼ਨ ਹੀ ਚੱਲੀ ਹੈ ਕਿ ਲੋਕ ਇਹਨਾਂ ਦੇ ਜੋ ਮਰਜ਼ੀ ਕਹੀ ਜਾਣੇ ਨਾ, ਤੇ ਹੁਣ ਫੇਥ ਨਹੀਂ ਕਰਦੇ ਪਏ। ਹੁਣ ਕੱਲ੍ਹ ਦੀ ਇੱਕ ਵੱਡੀ ਸਟੇਟਮੈਂਟ ਆ, ਸ਼ਾਇਦ ਇਹ ਤੁਹਾਡਾ ਸਵਾਲ ਨਹੀਂ ਆ, ਭੂੰਦੜ ਸਾਹਿਬ ਨੇ ਇੱਕ ਸਟੇਟਮੈਂਟ ਦਿੱਤੀ ਹੈ ਕੱਲ੍ਹ ਪਰਸੋਂ ਬਈ ਸਾਡਾ ਕੋਈ ਮਿੱਤਰ ਨਹੀਂ ਤੇ ਸਾਡਾ ਕੋਈ ਦੁਸ਼ਮਣ ਨਹੀਂ, ਜਿਹੜਾ ਸਾਡੇ ਲਈ ਕੰਮ ਕਰੂਗਾ, ਸਾਡੀਆਂ ਮੰਗਾਂ ਮੰਨੂਗਾ ਜਾਂ ਕੰਮ ਕਰੂਗਾ, ਚਾਹੇ ਉਹ ਕਾਂਗਰਸ ਹੋਵੇ ਨਾਂ ਲੈ ਕੇ, ਚਾਹੇ ਉਹ ਕਾਂਗਰਸ ਹੋਵੇ ਤੇ ਚਾਹੇ ਉਹ ਭਾਜਪਾ ਹੋਵੇ, ਅਸੀਂ ਉਹਨਾਂ ਦੇ ਨਾਲ ਹੈ।
ਹੂੰ
ਸਿੱਧੀ ਸਟੇਟਮੈਂਟ ਆ।
ਪਰ ਕਾਂਗਰਸ ਨੂੰ ਤੇ ਅਜੇ ਤੱਕ ਕੋਸਿਆ ਅਕਾਲੀ ਦਲ ਨੇ। ਜੇ ਆਪਾਂ ਗੱਲ ਕਰੀਏ ਚੁਰਾਸੀ ਦੇ ਉੱਨੀ ਸੌ ਚੁਰਾਸੀ ਦੀਆਂ ਫੋਟੋਆਂ ਲਾ ਕੇ ਵੋਟਾਂ ਲੈਣੀਆਂ।
ਇਹੀ ਇਹੀ ਤਾਂ ਦੋਗਲਾਪਣ ਹੈ, ਇਹੀ ਤਾਂ ਇੱਥੇ ਤੁਸੀਂ ਕਹੀ ਜਾਂਦੇ ਆ ਵੀ ਚੁਰਾਸੀ ਚ ਸਾਡਾ ਅਕਾਲ ਤਖਤ ਢਾਇਆ, ਅਕਾਲ ਤਖਤ ਤੋਂ ਆਪਣੀ ਅਰਦਾਸ ਹੁੰਦੀ ਹੈ ਨਾ ਵੀ ਅਕਾਲ ਤਖਤ ਤੋਂ ਅਰਦਾਸ ਹੁੰਦੀ ਹੈ, ਤੇ ਤੁਸੀਂ ਪਰਸੋਂ ਦਾ ਭੂੰਦੜ ਸਾਹਿਬ ਦਾ ਬਿਆਨ ਪੜ੍ਹ ਲਓ।
ਛੇ ਤਰੀਕ ਦੀ ਗੁਰੂ ਸਾਹਿਬ ਦਾ।
ਇਹਨਾਂ ਇਹ ਤਾਂ ਹੁਣ ਕਾਂਗਰਸ 'ਚ ਜਾਣ ਨੂੰ ਤਿਆਰ ਹੋ ਗਏ ਆ। ਪਹਿਲਾਂ ਤਾਂ ਭਾਜਪਾ ਨਾਲ ਇਹਨਾਂ ਦੀ ਸੀਗੀ ਪਤੀ ਪਤਨੀ ਵਾਲਾ ਰਿਸ਼ਤਾ, ਤੇ ਹੁਣ ਇਹ ਕਹੀ ਜਾਂਦੇ ਆ ਵੀ ਸਾਡਾ ਕੋਈ ਦੁਸ਼ਮਣ ਨਹੀਂ ਤੇ ਸਾਡਾ ਕੋਈ ਮਿੱਤਰ ਨਹੀਂ।
ਵੈਸੇ ਸੁਖਬੀਰ ਜੀ ਦਾ ਵੀ ਬਿਆਨ ਆਇਆ, ਕਹਿੰਦੇ ਕਿ ਜਿਹੜੀ ਐਨ ਐਸ ਏ ਨੌਜਵਾਨਾਂ ਦੀ ਵਧਾਈ ਆ, ਮਾੜੀ ਘਟਨਾ ਵਾ। ਉਹਨਾਂ ਨੇ ਵੀ ਇਹ ਗੱਲ ਦਾ ਪ੍ਰਤੀਕਰਮ ਦਿੱਤਾ ਵਾ, ਫੇਸਬੁੱਕ ਤੇ ਪਾਈ ਹੋਈ।
ਇਸ ਤੋਂ ਬਿਨਾਂ ਉਹ ਕੀ ਕਹਿ ਸਕਦਾ, ਇਸ ਤੋਂ ਬਿਨਾਂ ਕੁਝ ਨਹੀਂ ਕਹਿ ਸਕਦਾ। ਪਰ ਲੋਕ ਸਮਝਦੇ ਆ ਕਿ ਤੂੰ ਜਿੰਨਾ ਘਾਣ ਅਕਾਲੀ ਪਾਰਟੀ ਨੇ, ਈਵਨ ਸੁਖਬੀਰ ਨੇ, ਹਰਸਿਮਰਤ ਕੌਰ ਨੇ, ਜਿੰਨਾ ਕੁਛ ਅਸੀਂ ਥਰੂ ਆਊਟ ਤੀਹ ਸਾਲਾਂ 'ਚ ਵੇਖਦੇ ਰਹੇ ਹਾਂ, ਜਾਂ ਭਾਵੇਂ ਭਾਈ ਦਵਿੰਦਰਪਾਲ ਦਾ ਮਸਲਾ ਹੋਵੇ, ਭਾਈ ਹਵਾਰੇ ਦਾ ਮਸਲਾ ਹੋਵੇ, ਤੁਹਾਡੀ ਜਿਹੜੀ ਬਿਆਨਬਾਜ਼ੀ ਹੈ ਉਹ ਕਿਸੇ ਤੋਂ ਲੁਕੀ ਥੋੜ੍ਹੀ ਹੈ। ਤੁਸੀਂ ਤਾਂ ਅੰਮ੍ਰਿਤਪਾਲ ਨੂੰ ਕੱਲ੍ਹ ਕਹਿ ਕੇ ਹਟੇ ਆ ਵੀ ਮਜੀਠਾ ਸਾਹਿਬ, ਮਜੀਠਾ ਕਹਿ ਕੇ ਹਟਿਆ ਵੀ ਅਸੀਂ ਇਹਨੂੰ, ਤੁਸੀਂ ਇਹਨੂੰ ਫੜਦੇ ਨਹੀਂਗੇ ਤੇ ਅਸੀਂ ਤਾਂ ਇਹਨੂੰ
ਅਸੀਂ ਦਸ ਮਿੰਟ ਸਿੱਧਾ ਕਰ ਦਾਂਗੇ ਵੀ ਕਿਹਾ ਸੀ ਉਹਨਾਂ।
ਦਸ ਮਿੰਟ 'ਚ ਸਿੱਧਿਆਂ ਕਰ ਦਿਆਂਗੇ। ਹੁਣ ਤੇ ਉਹ ਕੀ ਕਹਿੰਦੇ ਵੀ ਜਦੋਂ ਬੰਦਾ ਡੁੱਬਦਾ ਹੁੰਦਾ ਨਾ ਤੇ ਫਿਰ ਹੱਥ ਪੈਰ ਤੇ ਮਾਰਦਾ ਹੀ ਹੈ ਹੁਣ।